AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਾਈਨ ਗਰੋਵ ਪਬਲਿਕ ਸਕੂਲ ਦਾ 10ਵੀਂ ਤੇ 12ਵੀਂ ਜਮਾਤ ਦਾ ਨਤੀਜਾ ਰਿਹਾ ਸ਼ਾਨਦਾਰ। ਪਾਈਨ ਗਰੋਵ ਪਬਲਿਕ ਸਕੂਲ ਦੇ 10ਵੀਂ ਅਤੇ 12ਵੀਂ ਦੇ ਨਤੀਜੇ ਸ਼ਾਨਦਾਰ ਰਹੇ, ਜਿਸ ਵਿੱਚ ਕਿ 10ਵੀਂ ਦੀ ਕੋਮਲਪ੍ਰੀਤ ਨੇ 95% ਅੰਕ ਲੈ ਕੇ ਫਸਟ ਪੋਜੀਸ਼ਨ, ਅਰਪਿਤ ਨੇ 93% ਲੈ ਕੇ ਸੈਕੰਡ ਪੋਜੀਸ਼ਨ ਅਤੇ ਸਹਿਜਪ੍ਰੀਤ ਕੌਰ ਨੇ 90% ਲੈ ਕੇ ਥਰਡ ਪੋਜੀਸ਼ਨ ਹਾਸਲ ਕੀਤੀ। ਪਲੱਸ 2 ਸਾਇੰਸ ਵਿੱਚੋਂ ਰੂਪਮ ਨੇ 95% ਲੈ ਕੇ ਪਹਿਲੀ ਪੋਜੀਸ਼ਨ, ਪਾਰੁਲ ਵੱਲੋਂ 94% ਲੈ ਕੇ ਸੈਕੰਡ ਪੋਜੀਸ਼ਨ, ਹਰਮੀਤ ਕੌਰ ਵੱਲੋਂ 90% ਲੈ ਕੇ ਥਰਡ ਪੋਜੀਸ਼ਨ ਹਾਸਲ ਕੀਤੀ ਅਤੇ ਰਾਜ਼ਿਲ ਨੇ ਵੀ 90% ਲੈ ਕੇ ਥਰਡ ਪੋਜੀਸ਼ਨ ਹਾਸਲ ਕੀਤੀ। ਪਲੱਸ 2 ਆਰਟਸ ਦੇ ਵਿੱਚ ਤੇਜਿੰਦਰ ਕੌਰ ਵੱਲੋਂ 95% ਲੈ ਕੇ ਪਹਿਲੀ ਪੋਜੀਸ਼ਨ, ਵਰਨਦੀਪ ਕੌਰ ਵੱਲੋਂ 85% ਲੈ ਕੇ ਸੈਕੰਡ ਪੋਜੀਸ਼ਨ ਅਤੇ ਸਿਮਰਨ ਵੱਲੋਂ 82% ਲੈ ਕੇ ਥਰਡ ਪੋਜੀਸ਼ਨ ਹਾਸਲ ਕੀਤੀ ਗਈ। ਪਲੱਸ 2 ਕਾਮਰਸ ਵਿੱਚੋਂ ਗੁਰਲੀਨ ਕੌਰ ਨੇ 87% ਲੈ ਕੇ ਪਹਿਲੀ ਪੋਜੀਸ਼ਨ, ਵੰਸ਼ਪ੍ਰੀਤ ਸਿੰਘ ਨੇ 86% ਲੈ ਕੇ ਸੈਕੰਡ ਪੋਜੀਸ਼ਨ ਅਤੇ ਯੁਵਰਾਜ ਸਿੰਘ 81% ਲੈ ਕੇ ਥਰਡ ਪੋਜੀਸ਼ਨ ਹਾਸਲ ਕੀਤੀ। 10ਵੀਂ ਦੇ ਬਾਕੀ ਬੱਚਿਆਂ ਨੇ ਵੀ ਸ਼ਾਨਦਾਰ ਨਤੀਜਾ ਦਿਖਾਇਆ। ਜਸ਼ਨਪ੍ਰੀਤ ਕੌਰ 88%, ਚਨਵੀਰ 87%, ਅਵਨੀਤ 81%, ਨਵਜੋਤ 83%, ਦਲਜੀਤ 81%, ਹਿਮਾਂਸ਼ੂ, ਪਰਮੀਤ ਕੌਰ, ਆਸ਼ਾ, ਸਹਿਜਦੀਪ ਅਤੇ ਸਿਮਰਨਜੀਤ ਨੇ ਉੱਚੇ ਅੰਕ ਪ੍ਰਾਪਤ ਕੀਤੇ। ਪਲੱਸ 2 ਸਾਇੰਸ ਵਿੱਚੋਂ ਨਵਿਆ 87%, ਗੁਰਵੀਨ 86%, ਜਸਦੀਪ 82%, ਅਰਸ਼ਪ੍ਰੀਤ 81%, ਕਸਕ, ਮਾਨਸੀ, ਸਿਮਰ, ਅਕਸ਼ੇ, ਸ਼ਾਇਦਿਆ, ਰੁਸ਼ੀਲ ਅਤੇ ਸਾਇਨਾ ਨੇ ਵੀ ਉੱਚੇ ਅੰਕ ਪ੍ਰਾਪਤ ਕੀਤੇ। ਪਲੱਸ 2 ਕਾਮਰਸ ਮਨਵੀਰ ਕੌਰ ਅਤੇ ਮਨਵੀਰ ਸਿੰਘ ਨੇ ਵੀ ਉੱਚੇ ਅੰਕ ਪ੍ਰਾਪਤ ਕੀਤੇ। ਪਲੱਸ 2 ਆਰਟਸ ਵਿੱਚ ਜਸਲੀਨ ਕੌਰ 81%, ਹਰਸ਼ਪ੍ਰੀਤ ਕੌਰ 80%, ਦੀਆ ਗੁਪਤਾ, ਖੁਸ਼ਪ੍ਰੀਤ ਕੌਰ, ਤੇਜ ਪ੍ਰਕਾਸ਼ ਨੇ ਵੀ ਉੱਚੇ ਅੰਕ ਪ੍ਰਾਪਤ ਕੀਤੇ। ਸਕੂਲ ਪ੍ਰੈਜ਼ੀਡੈਂਟ ਸ਼੍ਰੀ ਵਿਜੇ ਕੌਸ਼ਲ ਜੀ, ਚੇਅਰਪਰਸਨ ਮੈਡਮ ਸ਼੍ਰੀਮਤੀ ਵੀਨਾ ਕੌਸ਼ਲ ਜੀ ਅਤੇ ਮੈਨੇਜਿੰਗ ਡਾਇਰੈਕਟਰ ਡਾਕਟਰ ਵਿਕਾਸ ਕੌਸ਼ਲ ਜੀ ਨੇ ਪੋਜੀਸ਼ਨਾਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਪਿਆਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕੀਤੀ। ਪ੍ਰਿੰਸੀਪਲ ਨੀਤੂ ਕੁਮਾਰ ਜੀ ਨੇ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਾਇਆ ਅਤੇ ਉਹਨਾਂ ਦੀ ਪ੍ਰਾਪਤੀ ਤੇ ਉਹਨਾਂ ਨੂੰ ਵਧਾਈ ਦਿੱਤੀ। ACAP 24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।